ਬੜਾ ਪਿਆਰ ਮਿਲ ਰਿਹਾ ਇਹ ਸਰਕਾਰ ਤੋਂ ਹਰ ਵਰਗ ਦੁਖੀ ਆ ਕਰਮਚਾਰੀ ਵੀ ਦੁਖੀ ਆ ਵਪਾਰੀ ਵੀ ਦੁਖਰੀ ਦੁਖੀ ਆ ਕਿਸਾਨ ਵੀ ਦੁਖੀ ਆ ਮਜ਼ਦੂਰ ਵੀ ਦੁਖੀ ਆ ਸੋ ਸਾਰੇ ਵਰਗਾਂ ਦਾ ਮੈਨੂੰ ਬਹੁਤ ਪਿਆਰ ਮਿਲ ਰਿਹਾ ਲੋਕ ਆਪਣਾ ਬੱਚਾ ਸਮਝ ਕੇ ਕਿਰਦਾਰ ਤੇ ਕਾਰਗੁਜ਼ਾਰੀ ਮੇਰੀ ਪਿਛਲੀ ਬੈਕਗ੍ਰਾਉਂਡ ਦੇਖ ਕੇ ਔਰ ਸ਼ਰੋਮਣੀ ਅਕਾਲੀ ਦਲ ਦੀ ਜੋ ਪੰਜਾਬ ਨੂੰ ਦੇਣਾ ਉਸ ਨੂੰ ਦੇਖ ਕੇ ਪੰਜਾਬ ਦੇ ਲੋਕਾਂ ਨੇ ਹੁਣ ਮਨ ਬਣਾ ਲਿਆ ਕਿਸ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰਨਾ ਪੰਜਾਬ 'ਚ ਮੈਨੂੰ ਲੱਗਦਾ ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ 'ਚ ਉਹ ਜਿੱਤਾਂਗੇ ਜੋ ਰਿਸਪੌਂਸ ਸਾਰਾ ਤੁਹਾਡੇ ਸਾਹਮਣੇ ਆ ਇਹਨੇ ਜਿੱਥੇ ਵੀ ਮੈਂ ਜਾਂਦਾ ਆ ਰੈਲੀਆਂ ਹੀ ਹੋ ਜਾਂਦੀਆਂ ਕੱਲ ਵੀ ਤੁਸੀਂ ਦੇਖਿਆ ਨਾ ਕਾਢੀ ਜ਼ਬਰਦਸਤ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੈਨੂੰ ਅਸ਼ੀਰਵਾਦ ਦੇਣ ਆਏ ਔਰ ਜਿਹੜੀ ਆਮ ਆਦਮੀ ਪਾਰਟੀ ਆ ਇਹਦਾ ਲੈਕਚਰਾਂ 'ਚ ਵੀ ਲੋਕਾਂ ਨਾਲ ਧੱਕਾ ਕਰ ਰਹੀ ਆ ਅੱਜ ਮੇਰੇ ਕੋਲ ਆ 24 ਪਿੰਡਾਂ ਦੇ ਲੋਕ ਆਏ ਸੀਗੇ ਸਰਕਾਰ ਨੇ ਦੇਖੋ 22 ਸਾਲ ਪਹਿਲਾਂ ਜ਼ਮੀਨ ਐਕਵਾਇਰ ਕਰੀ ਫੁੱਟੀ ਕਾਡੀ ਨਹੀਂ ਹੁੰਦੀ ਹੁਣ ਉਹਨਾਂ ਦਾ ਬੇਸ ਰੇਟ ਆ ਜਿਹੜਾ ਨਾ 20 ਲੱਖ ਰੁਪਏ ਕੀਮਤ ਪਾ ਰਹੇ ਆ ਜਿੱਥੇ ਜ਼ਮੀਨ ਦੀ ਕੀਮਤ 5 ਕਰੋੜ ਰੁਪਏ ਏਕੜ ਆ ਉਥੇ ਕਹਿੰਦੇ 20 ਲੱਖ ਰੁਪਏ ਕਿੱਲੇ ਦੇ ਆਸਾਮ ਨਾਲ ਤੁਹਾਨੂੰ ਕੈਲਕੂਲੇਟ ਕਰਕੇ ਪੈਸੇ ਦੇ ਦਿੰਦੇ ਸੋ ਜ਼ਿਮੀਂਦਾਰਾਂ ਨਾਲ ਨੀਰਾ ੱਟਕਾ ਆ ਸ਼੍ਰੋਮਣੀ ਅਕਾਲੀ ਦਲ ਕਿਸੇ ਕਿਸਾਨ ਨਾਲ ੱਟਕਾ ਨਹੀਂ ਹੁੰਦੇ ਉਹ ਵੀ ਡਟ ਕੇ ਖੜੋਗੇ ਸੋ ਪ੍ਰਮਾਤਮਾ ਕਰੂਗਾ ਲੋਕ ਕਿਰਦਾਰੀ ਔਰ ਕਰਦਾਰ ਔਰ ਕਾਰਗਜਾਰੀ ਦੇ ਫੈਸਲੇ ਕਰਨਗੇ ਮੇਰੀ ਕੈਂਪੇਨ ਕਿਸਾਨਾਂ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਕਾਇਲ ਕਰੂਗੀ ਸਾਡੀ ਜ਼ਿੰਮੇਵਾਰੀ ਹੈ ਅਸੀਂ ਪੰਜਾਬ ਦੀ ਪਾਰਟੀ ਆ ਡਟ ਕੇ ਲੜਾਈ ਲੜਾਂਗੇ ਸੜਕ ਤੇ ਵੀ ਲੜਾਂਗੇ ਲੋਕ ਸਭਾ 'ਚ ਵੀ ਲੜਾਂਗੇ ਤੇ ਜਰੂਰਤ ਪਈ ਤੇ ਹਾਈ ਕੋਰਟ 'ਚ ਵੀ ਲੜਾਂਗੇ ਆ ਦੇਖੋ ਤੁਸੀਂ ਆ ਯਾਰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ 2 ਏਕੜ ਬ੍ਰੋਮ 2 ਏਕੜ ਫਰਾਮ ਦੀ ਮੇਨ ਰੋਡ 2 ਏਕੜ ਪਿੱਛੇ हट ਕੇ ਜਿਹੜੀ ਮੇਨ ਰੋਡ ਤੇ ਹੈ ਨਾ ਉਹਦੀ ਕੀਮਤ 20 ਲੱਖ ਰੁਪਏ ਕਿੱਲਾ ਦੱਸ ਰਹੇ ਆ ਪੰਜਾਬ 'ਚ 20 ਲੱਖ ਰੁਪਏ 'ਚ ਤਾਂ ਜੰਗਲ ਨਹੀਂ ਮਿਲਦਾ 20 ਵੀ ਫੁੱਟ ਡੂੰਘੀਆਂ ਜ਼ਮੀਨਾਂ ਨਹੀਂ ਮਿਲਦੀਆਂ ਜਿੱਥੇ ਜ਼ਮੀਨ 5 ਕਰੋੜ ਰੁਪਏ ਕਿੱਲਾ ਉਸੇ 20 ਲੱਖ ਰੁਪਏ ਕੀਮਤ ਬਾਰੇ ਇਸ ਤੋਂ ਮਾੜੀ ਗੱਲ ਪੰਜਾਬੀਆਂ ਵਾਸਤੇ ਪੰਜਾਬ ਵਾਸਤੇ ਕੀ ਹੋ ਸਕਦੀ ਸੋ ਲੋਕ ਇਹਨਾਂ ਨੂੰ ਸਬਕ ਸਿਖਾਣਗੇ ਪਰ ਮੈਂ ਪਰਦੇਸਪੁਰ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਐਫ ਆਈ ਆਰ ਦਾ ਮੁੱਦਾ ਸੀ ਅ ਸਾਡੀ ਸਰਕਾਰ ਨੇ ਉਦੋਂ ਅ ਅਸਤੀਫਾ ਦੇ ਦਿੱਤਾ ਸੀ ਤੇ ਕਪਤਾਨਾ ਬਲਵਿੰਦਰ ਸਿੰਘ ਨੇ ਅਸੀਂ ਐਸਵਾਈਐਲ ਨੂੰ ਲੈ ਕੇ ਸੰਜੀਦਾ ਤੇ ਐਸਵਾਈਐਲ ਨੂੰ ਲੈ ਕੇ ਅਸੀਂ ਖੜੇ ਹੋਏ ਹਾਂ ਜਦੋਂ ਐਸਵਾਈਐਲ ਦਾ ਇੰਦਰਾ ਗਾਂਧੀ ਨੇ ਟੱਕ ਲਾਣਾ ਦਾ ਇਹੀ ਅਮਰਿੰਦਰ ਸਿੰਘ ਅਖਬਾਰਾਂ 'ਚ ਬੜੀ-ਬੜੀ ਐਡਾਂ ਦੇ ਕੇ ਸੋਨੇ ਦੀ ਕਹੀ ਲੈ ਕੇ ਆਇਆ ਸੀਗਾ ਐਸਵਾਈਐਲ ਤਾਂ ਜੇ ਬਾਦਲ ਸਾਹਿਬ ਕਪੂਰੀ 'ਚ ਮੋਰਚਾ ਨਾ ਲਾਂਦੇ ਸ਼੍ਰੋਮਣੀ ਅਕਾਲੀ ਦਲ ਕਪੂਰੀ 'ਚ ਮੋਰਚਾ ਨਾ ਲਾਂਦਾ ਨਾ ਹੁਣ ਉਹ ਬਣੀ ਹੋਣੀ ਸੀਗੀ ਬਾਦਲ ਸਾਹਿਬ ਨੇ ਆ ਜਿਹੜੀ ਇਹ ਨਹਿਰ ਦੀ ਜ਼ਮੀਨ ਆ ਉਹਨੂੰ ਡੀ ਨੋਟੀਫਾਈ ਕਰਕੇ ਜ਼ਮੀਨਾਂ ਨੂੰ ਵਾਪਸ ਜ਼ਮੀਦਾਰਾਂ ਨੂੰ ਵਾਪਸ ਇੰਤਕਾਲ ਚੜਾ ਕੇ ਐਸਆਈਐਲ ਦਾ ਭੋਗ ਆ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਾਇਆ। ਇੱਕ ਜਿਹੜਾ ਤੁਸੀਂ ਪਹੁੰਚੇ ਵਾਲੀਪੁਰ ਦਾ ਲੋਕਾਂ ਨੇ ਆਪਣੀ ਰੱਖੀ ਹੈ ਅਸੀਂ ਅੱਜ ਆਨੇ ਕਿ ਡੀਵਰੇਜ ਦੀ ਪ੍ਰੋਬਲਮ ਹੋਰ ਬੜੀ ਐ ਦਿੱਕਤ ਤੁਸੀਂ ਨਾ ਜੀ ਇਹਨਾਂ 7 ਸਾਲਾਂ ਦੀ ਕਾਰਗੁਜ਼ਾਰੀ ਦੇਖਣੀ ਆ ਨਾ ਉਹ ਸਾਹਮਣੇ ਪਾਣੀ ਚ ਦੇਖੋ ਤੁਸੀਂ 5.5-6 ਕਰੋੜ ਰੁਪਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਇੱਥੇ ਸੀਵਰੇਜ ਵਾਟਰ ਸਪਲਾਈ ਸੜਕਾਂ ਰੋਡਾਂ ਤੇ ਲੱਗਿਆ ਦਾ 15 ਕਰੋੜ ਰੁਪਏ 15 ਕਰੋੜ ਰੁਪਏ ਇੱਥੇ ਖਰਚ ਹੋਏ ਤੇ ਅੱਜ ਉਹ ਦੇਖ ਲਿਓ ਸੀਵਰੇਜ ਕਲੀਨ ਵੀ ਨਹੀਂ ਹੁੰਦਾ ਪਾਣੀ ਜਿਹੜਾ ਨਾ ਸੜਕ ਦੇ ਉੱਤੇ ਨੈਸ਼ਨਲ ਹਾਈਵੇ ਤੇ ਚੱਲ ਰਿਹਾ ਇਹਨਾਂ ਨੂੰ ਬਿਲਕੁਲ ਇਹ ਵੀ ਸ਼ਰਮ ਨਹੀਂ ਆਉਂਦੀ ਵੀ ਅੱਜ ਵੋਟਾਂ ਦਾ ਟਾਈਮ ਆ ਲੋਕ ਕਿੰਨੇ ਤੰਗ ਆ ਗਏ ਬਰਬਾਦ ਕਰ ਦਿਆ ਪੰਜਾਬ ਨੂੰ ਪਰ ਉਹ ਤਾਂ ਕਹਿੰਦੇ ਆ ਰਹੇ ਨੇ ਜੀ ਅਸੀਂ ਪੂਰੀ 13 ਦੀ 13 ਸੀਟਾਂ ਲੱਗੇ ਜਾਂ ਕੰਮ ਵੀ ਬੜੇ ਕੀਤੇ ਨੇ ਕਹਿੰਦੇ ਆਮ ਆਦੀ ਪਾਰਟੀ ਸਰਕਾਰ ਨੇ 13 ਦੀ 13 ਸੀਟਾਂ ਤੇ ਜਮਾਨਤ ਜਬਤ ਹੋਊਗੀ ਕੱਖ ਵੀ ਨਹੀਂ ਕਰਿਆ ਲੋਕਾਂ ਨੂੰ ਮੂਰਖ ਬਣਾਇਆ ਆ ਬੀਬੀਆਂ ਮੇਰੇ ਪਿੱਛੇ ਖੜੀਆਂ ਬੀਬੀਆਂ ਮੇਰੇ ਪਿੱਛੇ ਖੜੀਆਂ ਦੇ ਦੇ 1000 ਰੁਪਏ ਇਹਨਾਂ ਨੇ ਕਹਿੰਦੇ ਤੇ ਸਿਕਿਉਰਟੀ ਨੇ ਲਵਾਗੇ 80 80 ਗਨਮੈਨ ਲੈ ਕੇ ਪਿੰਡਾਂ 'ਚ ਘੁੰਮਦੇ ਆ ਕਹਿੰਦੇ ਤੇ ਗੱਡੀ ਨਹੀਂ ਲਵਾਗੇ ਮੇਰੇ ਕੋਲ 100 100 ਗੱਡੀਆਂ ਲੈ ਕੇ ਭਗਵੰਤ ਸਾਨ ਘੁੰਮ ਰਿਆ ਕਹਿੰਦੇ ਤੇ ਕੋਠੀ ਨਹੀਂ ਲਵਾਗੇ ਇਹਨਾਂ ਦਾ ਜਿਹੜਾ ਕਿਆ ਆਕਾ ਕਹਦੇ ਮੈਂ ਕੇਜਰੀਵਾਲ 86 ਕਰੋੜ ਰੁਪਏ ਆਪਣੀ ਕੋਠੀ ਤੇ ਜਿਹੜਾ ਖਰਚ ਕਰਵਾ ਕੇ ਪਤਾ ਨਹੀਂ ਕਿੱਡਾ ਕਿ ਮਹਿਲ ਬਣਾਇਆ ਉਹਦੇ ਚ ਰਾਤ ਨੂੰ ਸੌਂਦਾ ਹੈਗਾ ਸੋ ਲੋਕ ਲੋਕ ਠਗਿਆ ਹੋਇਆ ਮਹਿਸੂਸ ਕਰ ਰਹੇ ਆ ਇਸੇ ਇਲੈਕਸ਼ਨਾਂ 'ਚ ਜ਼ਮਾਨਤਾਂ ਜਬਤ ਕਰਵਾਣਗੇ ਆ ਡਾਕਟਰ ਧਰਮਕੀਰ ਗੰਦ ਕਹਿੰਦੇ ਕਹਿੰਦੇ ਕਿ ਉਹ ਫਕੀਰ ਨੇ ਉਹਨਾਂ ਦਾ ਸਲੋਗਨ ਵੀ ਦਿੱਤਾ ਜਾ ਰਿਹਾ ਜੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੇਖਦੇ ਆ ਇਸ ਚੀਜ਼ ਉੱਤੇ ਫਕੀਰਾਂ ਕੋਲ ਤਾਂ ਨਾ ਜੀ ਫਕੀਰੀ ਹੋਉਂਦੀ ਆ ਯਾਨੀ ਜਿਹੜੇ ਤਨ ਦੇ ਪਾਏ ਹੋਏ ਉਹੀ ਕੱਪੜੇ ਹੁੰਦੇ ਆ ਕੋਈ ਫਕੀਰ ਦੇਖਿਆ ਜਿਹੜਾ 20 25 ਕਰੋੜ ਦੀ ਪ੍ਰਾਪਰਟੀ ਖਰੀਦ ਕੇ ਵਿੱਚ 50 60 ਕਰੋੜ ਰੁਪਇਆ ਹਸਪੀਟਲ ਤੇ ਲਾ ਲੇ ਆ ਵਾਰਾ ਚੌਂਕ ਦੇ ਨੇੜੇ ਕਿੱਡਾ ਵੱਡਾ ਹਸਪੀਟਲ ਤਿਆਰ ਹੋ ਰਿਹਾ ਉਹ ਦੇਖ ਲਿਓ ਤੁਸੀਂ ਇਹ ਫਕੀਰਾਂ ਦੇ ਨਹੀਂ ਹੁੰਦੇ ਫਿਰ ਫਕੀਰਾਂ ਨੂੰ ਲਾਲਚ ਕਿਸ ਤੀਂਦਾ ਜੀ ਮਤਲਬ ਉਹ ਕਹਿ ਰਹੇ ਐਮਪੀ ਪੜੇ ਨੇ ਦੇਖੋ ਪਹਿਲਾ ਆਮ ਆਦੀ ਪਾਰਟੀ ਜਿੱਦੀ ਕੇ ਫਿਰ ਯਾਦ ਕਰੀ ਉਹ ਕਾਂਗਰਸ ਲਾ ਕੇ ਫਕੀਰਾਂ ਦੀ ਗੱਲ ਦੀ ਫਿਰ ਤੁਸੀਂ ਆਹ ਦੇਖ ਲਿਓ ਵੀ ਪਿੰਡਾਂ 'ਚ ਨਾ ਸਾਡੇ ਪੁਆਦੀ 'ਚ ਦੋਗਲਾ ਬੰਦਾ ਕਹਿੰਦੇ ਆ ਇਹ ਤਿੰਨ ਗਲਾ ਹੈਗਾ ਤਿੰਨ ਵਾਰੀ ਇਲੈਕਸ਼ਨ ਲੜਿਆ ਤਿੰਨੇ ਵਾਰੀ ਅਲੱਗ ਕਦੇ ਕਾਂਗਰਸ ਨੂੰ ਗਾਲਾਂ ਕੱਢਦਾ ਆ ਕਦੇ ਆਪ ਨੂੰ ਗਾਲਾਂ ਕੱਢਦਾ ਆ ਕਦੇ ਦੋਨਾਂ ਨੂੰ ਗਾਲਾਂ ਕੱਢਦਾ ਆ ਸੋ ਫਕੀਰਾਂ ਨੇ ਤੁਸੀਂ ਦੱਸੋ ਵੀ ਜਿਹੜੀ ਲੋਕ ਸਭਾ ਦੇ ਅੰਦਰ ਜ਼ਿੰਮੇਵਾਰੀ ਉਹਨੂੰ ਮਿਲੀ 55% ਹਾਜ਼ਰੀਆਂ 27 ਵਾਰੀ ਲੋਕ ਸਭਾ ਚ ਟੋਟਲ ਬੋਲਿਆ ਹੈਗਾ ਤੇ ਕਿੰਨੇ ਵਾਰੀ ਕਿਸਾਨਾਂ ਬਾਰੇ ਬੋਲਿਆ ਕਿੰਨੇ ਵਾਰੀ ਵਪਾਰੀਆਂ ਬਾਰੇ ਪਾਸੇ ਬੋਲਿਆ ਕਿੰਨੇ ਵਾਰੀ ਕਰਮਚਾਰੀਆਂ ਔਰ ਗਰੀਬਾਂ ਦੀ ਗੱਲ ਕਰੀ ਆ ਗਾਂਧੀ ਸਾਹਿਬ ਦੱਸਣ ਤੇ ਲੋਕਾਂ ਨੂੰ ਕੀ ਫੀਲ ਕਰਨਾ ਚਾਹੀਦਾ ਲੋਕਾਂ ਨੂੰ ਅਪੀਲ ਕਰਦਾ ਕਿ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਲਵੇ ਠੀਕ ਹੈ ਥੈਂਕ ਯੂ